ਇਹਦੀ ਦੋ ਸੇਂਟ ਮੇਰੀ ਸਕੂਲ ਦੀਆਂ ਬੱਸਿਸ ਸੀਗੀਆਂ ਤੇ ਇੱਕ ਬਾਬਾ ਸੇਵਾ ਸਿੰਘ ਖਾਲਸਾ ਸਕੂਲ, ਇਹ ਛੁੱਟੀ ਹੋਈ ਤੇ ਬੱਚਿਆਂ ਨੂੰ ਜੋ ਲੈ ਕੇ ਜਾ ਰਹੇ ਸੀ, ਅੱਗੋਂ ਸਡਨ ਕਿਸੇ ਗੱਡੀ ਨੇ ਇੱਕਦਮ ਬ੍ਰੇਕ ਮਾਰੀ ਤੇ ਉਹਦੇ ਕਰਕੇ ਗੱਡੀਆਂ ਆਪਸ ਵਿੱਚ ਵੱਜੀਆਂ ਹੈਗੀਆਂ। ਅਸੀਂ ਬਿਲਕੁਲ ਟਾਈਮਲੀ ਮੌਕੇ ਤੇ ਆ ਗਏ ਸੀਗੇ, ਐਂਬੂਲੈਂਸਸ ਵੀ ਆ ਗਏ, ਸਾਰਾ ਪ੍ਰਸ਼ਾਸਨ ਉਸੇ ਵੇਲੇ ਹਰਕਤ 'ਚ ਆ ਗਿਆ ਸੀਗਾ। ਤੇ ਐਸਾ
ਚਲੋ, ਚਲੋ, ਚਲੋ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਆ ਗਿਆ, ਆ ਗਿਆ ਮੈਂ। ਇੱਥੇ ਤਾਂ ਜਾਮ ਲੱਗਿਆ ਵਾ, ਰੋਡ 'ਤੇ ਜਾਣਾ ਕਿੱਦਾਂ ਗਾ?
ਐਸਾ ਕੋਈ ਬੱਚੇ ਤੇ ਕੋਈ ਮੇਜਰ ਇੰਜਰੀ ਨਹੀਂ ਹੈਗੀ, ਬਿਲਕੁਲ ਸਭ ਸੇਫ ਹੈਗੇ ਔਰ ਬੱਚੇ ਜਿਹੜੇ ਠੀਕ ਹੈਗੇ, ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹ ਟਾਈਮਲੀ ਉਹਨਾਂ ਨੂੰ, ਉਹ ਜੇ ਕਿਸੇ ਨੂੰ ਹਸਪੀਟਲ ਜਾਣ ਦੀ ਲੋੜ ਹੈਗੀ, ਉੱਥੇ ਭੇਜ ਰਹੇ ਹੈਗੇ ਆ। ਤੇ ਐਜ਼ ਸੱਚ ਕੋਈ ਸੀਰੀਅਸ ਨਹੀਂ ਰਿਪੋਰਟਡ ਹੈਗਾ ਹਲੇ ਸਾਨੂੰ ਕੁਝ ਵੀ। ਬਾਕੀ ਦੇਖਦੇ ਹਾਂ ਜੀ, ਉਹ ਜਿਹੜਾ ਹੈਗੀ ਬਣਦੀ ਕਾਰਵਾਈ ਕਰਾਂਗੇ ਜੀ ਅਸੀਂ।
ਸਰ, ਇੱਕ ਦੇਖਿਆ ਗਿਆ ਸਕੂਲ 'ਚ ਵਾਹਨ ਦੀ ਜ਼ਿੰਮੇਵਾਰੀ ਵੀ ਹੁੰਦੀ ਨਾ, ਤੇ ਉਹ ਲੈ ਕੇ ਨਹੀਂ ਪਾਈਆਂ ਗਈਆਂ, ਉਹਦੇ ਬਾਰੇ ਪੁਲਿਸ ਕੀ ਕਰੇਗੀ?
ਨਹੀਂ, ਉਹ ਚੈੱਕ ਕਰ ਦਾਂਗੇ ਜੀ, ਇਹ ਤਾਂ ਆਪਾਂ ਹਲੇ ਪਹੁੰਚੇ ਹੀ ਆ ਇੱਥੇ। ਇਹ ਤਾਂ ਹੁਣ ਦੇਖ ਲੈਂਦੇ ਜੀ, ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਜਾਊਗੀ ਜੀ, ਉਹ ਸਖਤ ਐਕਸ਼ਨ ਲਵਾਂਗੇ ਜੀ, ਬਿਲਕੁਲ।
ਉਹ ਸਾਡੇ ਮੌਕੇ ਤੇ ਪਹੁੰਚੇ ਹੋ।
ਅੱਜ ਜੀ ਇੱਥੇ ਨੰਗਲ ਅਨੰਦਪੁਰ ਸਾਹਿਬ ਰੋਡ ਦੇ ਉੱਪਰ ਇੱਕ ਦੁਰਘਟਨਾ ਹੋਈ ਹੈ। ਸੇਂਟ ਮੇਰੀ ਸਕੂਲ ਦੀ ਦੋ ਬੱਸ ਸੀ ਤੇ ਬਾਬਾ ਸੇਵਾ ਸਿੰਘ ਜੀ ਸਕੂਲ ਦੀ ਇੱਕ ਬੱਸ ਸੀ। ਇਹਨਾਂ ਦੀ ਆਪਸ 'ਚ ਜਾਂਦੇ ਜਾਂਦੇ ਬ੍ਰੇਕ ਲੱਗਣ ਦੇ ਕਾਰਨ ਇੱਕ ਦੂਸਰੇ ਦੇ ਵਿੱਚ ਕੋਲਾਈਡ ਕੀਤੀਆਂ ਨੇ, ਪਰ ਸ਼ੁਕਰ ਦੀ ਗੱਲ ਇਹ ਕਿ ਕੋਈ ਜਾਨੀ ਨੁਕਸਾਨ ਜੋ ਹੈ ਜ਼ਿਆਦਾ ਗੰਭੀਰ ਰੂਪ 'ਚ ਕੁਝ ਵੀ ਨਹੀਂ ਰਿਪੋਰਟ ਹੋਇਆ ਫਿਲਹਾਲ। ਸੋ ਇੱਥੇ ਪੁਲਿਸ ਦੀ ਟੀਮ, ਹੈਲਥ ਦੀ ਟੀਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਨੇ officers, and we are on top of it.
Ma'am, deeply investigate ਕੀਤਾ ਜਾਊਗਾ ਕਿਉਂਕਿ ਸੈਂਸਿਟਿਵ ਬੱਚੇ ਸੀਗੇ ਇਹਦੇ ਵਿੱਚ।
ਛੋਟੀ ਉਮਰ ਦੇ ਬੱਚੇ।
ਛੋਟੀ ਉਮਰ ਦੇ ਬੱਚੇ ਸੀਗੇ, ਕਿਤੇ ਨਾ ਕਿਤੇ ਏਡਾ ਵੱਡਾ ਰਿਸਕ ਵੀ ਸੀਗਾ ਬੱਚਿਆਂ ਦਾ।
ਬਿਲਕੁਲ ਜੀ, ਇਹ ਇੱਕ ਵਾਰੀ ਪ੍ਰੀਲਿਮਿਨਰੀ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੇ ਕੋਈ ਇਸ ਦੇ ਪਿੱਛੇ ਅਜਿਹੇ ਕਾਰਨ ਹੋਏ ਜਿਨ੍ਹਾਂ ਨੂੰ ਅਵੋਇਡ ਕੀਤਾ ਜਾ ਸਕਦਾ, ਜ਼ਰੂਰ ਉਸ ਤੇ ਕਾਰਵਾਈ ਕੀਤੀ ਜਾਏਗੀ।
ਮੈਮ, ਇਹ ਕਨਫਰਮ?
ਦੇਖੋ ਜੀ, ਕਾਰਵਾਈ ਵਾਹਨਾਂ ਤੇ ਜੋ ਹੈ ਕੰਟੀਨਿਊਸ ਰੂਪ ਤੇ ਚੱਲਦੀ ਰਹਿੰਦੀ ਹੈ। ਸੋ ਐਸਡੀਐਮਸ ਵੱਲੋਂ ਰੈਗੂਲਰ ਚੈਕਿੰਗਸ ਤੇ ਈਵਨ ਟਰਾਂਸਪੋਰਟ ਆਫਿਸ ਤੇ ਟ੍ਰੈਫਿਕ ਪੁਲਿਸ ਵੱਲੋਂ ਵੀ ਕੰਟੀਨਿਊਸ ਚੈਕਿੰਗਸ ਜਿਹੜੀਆਂ ਚੱਲ ਰਹੀਆਂ ਨੇ ਤੇ ਹੋਰ ਜ਼ੋਰ ਸ਼ੋਰ ਦੇ ਨਾਲ ਹੀ ਚੱਲਣਗੀਆਂ।